ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਆਂ ਚਾਨਣ ਵਾਲੇ ਪਿੰਡ ਚੁੰਝੂ ਲੈਣ, ਕਿਉਂਕਿ ਆਪਣੇ ਚੁੰਝੂਆਂ ਦੇ ਥੱਲੋਂ ਬੂਟ ਜੇ ਕਸੇ ਪਏ ਆ, ਸਾਰੇ ਸੈੱਟ ਕਰਾਉਣ ਵਾਲੇ ਆ ਤੇ ਉਹ ਵੀ ਛੱਡ ਕੇ ਆਉਣੇ ਆ। ਤੇ ਆਪਾਂ ਤਿੰਨ ਚਾਰ ਕਿੱਲੇ ਫੇਰਨੇ ਸੀ ਤੇ ਲੈਣ ਚੱਲੇ ਸੀ। ਉਹਨਾਂ ਨੇ ਵੀ ਉਹਨਾਂ ਨੇ ਸੈੱਟ ਕਰਾਏ ਹੋਏ, ਨਵੇਂ ਪਵਾਏ ਆ ਬੂਟ ਜੇ ਥੱਲੜੇ। ਤੇ ਆਪਾਂ ਜਾਂਦੇ ਆ ਉਹਨਾਂ ਦੇ ਘਰੋਂ ਚੁੰਝੂ ਲੈਣ ਤੇ ਫਿਰ ਬਾਅਦ ਚ ਜਾਵਾਂਗੇ ਖੇਤ। ਤੇ ਆਪਣੀ ਪਨੀਰੀ ਵੀ ਅੱਜ ਬਜੀਂਦੀ ਪਈ ਆ, ਕਿਉਂਕਿ ਕੱਲ ਬੀਜਣ ਗਏ ਸੀ, ਲਾਈਟ ਹੀ ਗਈ ਚਲੇ। ਉਹ ਵੀ ਮਿੱਤਰੋ, ਚੁੰਝੂ ਪਾ ਲਿਆਂਦੇ ਆਪਾਂ ਸੱਤ ਨੇ ਤੇ ਆਪਾਂ ਜਾਂਦੇ ਹੁਣ ਸਿੱਧਾ ਖੇਤ ਤੇ ਕਰਦੇ ਆਂ ਚਾਲੂ ਕੰਮ ਨੂੰ, ਫਿਰ ਫੇਰ ਦਿੰਦੇ ਆ ਸਾਰੇ ਅੱਜ ਅੱਜ। ਉਹ ਆਪਾਂ ਤਾਂ ਟਰੈਕਟਰ ਮਗਰ ਚੁੰਝੂ ਪਾਏ ਸੀ, ਉਹ ਟਰੈਕਟਰ 'ਚ ਕੀ ਜਾਂਦਾ ਸੀ, ਵਜਨ ਘੱਟ ਸੀ, ਅੱਗੇ ਕੱਲਾ ਬੰਪਰ ਸੀ, ਹੌਲਾ ਜਿਹਾ ਬੰਪਰ ਸੀ, ਇਸ ਕਰਕੇ ਝੋਟੇ ਮਗਰ ਪਾਏ ਸੀ, ਆਹ ਵਾਲੇ ਝੋਟੇ ਮਗਰ। ਕੱਢ ਖਬਰ ਤੋਈ। ਮਿੱਤਰੋ, ਆਪਾਂ ਚੱਲੇ ਆਂ ਘਰੇ, ਪਨੀਰੀ ਬੀਜੀ ਗਈ ਆ ਤੇ ਚੁੰਝੂ ਮਾਰਾਂਗੇ ਸ਼ਾਮੀ ਆ ਕੇ। ਕਿੱਲਾ ਕੁ ਤਾਂ ਮਾਰਤਾ, ਕਿਉਂਕਿ ਗਰਮੀ ਜੀ ਬਾਹਲੀ ਹੋਈ ਜਾਂਦੀ, ਧੂੜ ਜੀ ਵੀ ਉੱਡਦੀ, ਸ਼ਾਮੀ ਮਾਰ ਦਾਂਗੇ ਠੰਡੇ ਵੇਲੇ ਆ ਕੇ। ਬਾਕੀ ਟਰਾਲਾ ਥੋੜਾ ਜਿਹਾ ਰਹਿ ਗਿਆ। ਓਏ ਮਿੱਤਰੋ, ਆਪਾਂ ਘਰ ਵਾਲੇ ਰਾਹ ਤੇ ਪਹੁੰਚ ਗਏ ਆ। ਨਿੰਮਾਂ ਦੀ ਛਾਂ ਪੂਰੀ ਆ, ਨਹਿਰ ਵੀ ਸਾਫ਼ ਹੋਈ ਪਈ ਆ, ਆਉਣੀ ਵਾਲੀ ਆ ਬਾਅਦ ਕਦੋਂ ਦਿਨਾਂ ਤੱਕ ਪਾਣੀ ਆ ਜਾਣਾ ਨਹਿਰ 'ਚ ਵੀ। ਇਹ ਆਪਣੇ ਸਾਰੇ ਟਰੈਕਟਰ ਘਰੇ ਆ ਗਏ ਆ, ਪਝੱਤਰ ਸੌ ਵੀ ਆ ਗਿਆ, ਦੂਜਾ ਬਾਹਰ ਖੜੋਤਾ ਇਹਦਾ ਚੁੰਝੂ ਮਾਰਿਆ। ਇਹਦੇ ਚਾਰ ਅੱਗੇ ਨੇ, ਤਿੰਨ ਮਗਰ ਨੇ। ਆਪਣੇ ਤਿੰਨ ਅੱਗੇ ਹੁੰਦੇ ਆ, ਚਾਰ ਮਗਰ ਹੁੰਦੇ ਆ। ਆਹ ਡੈਕ ਪਈ ਹੁੰਦੀ ਐਡੀਸ਼ਨ ਦੀ। ਉਹ ਵੀ ਮਿੱਤਰੋ, ਆਪਾਂ ਗਏ ਸੀ ਖੇਤ ਕਲਟੀਵੇਟਰ ਲੈ ਕੇ ਤੇ ਹਲ ਲੱਗੇ ਨਹੀਂ, ਥਾਂ ਪੱਕੀ ਸੀ, ਇਸ ਕਰਕੇ ਜਾਂ ਤੇ ਗੱਟੇ ਰੱਖ ਕੇ ਚਲਾਵਾਂਗੇ ਜਾਂ ਕਰਨਾ ਪਊਗਾ ਆਪਾਂ ਨੂੰ ਵੱਤਰ। ਇਸ ਕਰਕੇ ਹੁਣ ਆਪਾਂ ਚੱਲੇ ਆਂ ਘਰੇ ਤੇ ਪਝੱਤਰ ਸੌ ਨਾਲ ਚੁੰਝੂ ਫੇਰੀ ਜਾਂਦੇ ਆ। ਉਹ ਵੀ ਮਿੱਤਰੋ, ਆਪਾਂ ਚੜਾਉਣ ਲੱਗੇ ਆਂ ਟਰੈਕਟਰ ਨੂੰ ਬੰਨ ਤੇ, ਆ ਮਗਰ ਸੇਮ ਨਾਲ ਤੇ ਬੰਨ ਤੇ ਚੜਾ ਦਾ ਟਰੈਕਟਰ।